ਅੱਜ ਦੇ ਸਮੇਂ ਵਿੱਚ ਪੰਜਾਬ ਵਿੱਚ ਕਾਨੂੰਨੀ ਵਿਵਸਥਾ ਪੂਰੇ ਤਰੀਕੇ ਨਾਲ ਡਗਮਗਾਈ ਹੋਈ ਹੈ। ਕਿਸੇ ਦੇ ਮਨ ਵਿੱਚ ਕਾਨੂੰਨ ਪ੍ਰਤੀ ਖੌਫ ਨਜ਼ਰ ਨਹੀਂ ਆ ਰਿਹਾ। ਛੋਟੀ-ਛੋਟੀ ਗੱਲ ਤੇ ਲੋਕ ਇੱਕ ਦੂਸਰੇ ਨੂੰ ਜਾਨੋਂ ਮਾਰਨ ਤੱਕ ਚਲੇ ਜਾਂਦੇ ਨੇ। ਅਜਿਹਾ ਹੀ ਮਾਮਲਾ Amritsar ਦੇ ਕੱਥਨੰਗਲ ਟੋਲ ਪਲਾਜ਼ਾ ਨਜ਼ਦੀਕ ਇੱਕ ਨਾਮੀ ਰੈਸਟੋਰੈਂਟ ਤੋਂ ਸਾਹਮਣੇ ਆਇਆ ਹੈ, ਜਿੱਥੇ ਗ੍ਰਾਹਕ ਵੱਲੋਂ ਬਰਗਰ ਆਰਡਰ ਕੀਤਾ ਗਿਆ। ਜਦੋਂ ਬਰਗਰ ਦਾ ਆਰਡਰ ਨਾ ਪਹੁੰਚਿਆ, ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਵੱਲੋਂ ਗ੍ਰਾਹਕ ਦੇ ਨਾਲ ਤੂੰ ਤੂੰ ਮੈਂ ਮੈਂ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਰੈਸਟੋਰੈਂਟ 'ਚ ਕੰਮ ਕਰਨ ਵਾਲੇ ਨੌਜਵਾਨ ਨੇ ਗ੍ਰਾਹਕ ਦੇ ਉੱਪਰ ਗੋਲੀ ਚਲਾ ਦਿੱਤੀ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਜ਼ਖਮੀ ਨੌਜਵਾਨ ਨੂੰ Amritsar ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਨੌਜਵਾਨ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ। ਉਹਨਾਂ ਕਿਹਾ, ਅਜਿਹੇ ਲੋਕ ਜੋ ਛੋਟੀ-ਛੋਟੀ ਗੱਲ ਤੇ ਗੋਲੀਆਂ ਚਲਾਉਂਦੇ ਨੇ, ਉਹਨਾਂ ਉੱਪਰ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ ਵਿੱਚ ਕੋਈ ਅਜਿਹੀ ਹਰਕਤ ਨਾ ਕਰ ਸਕੇ।
ਬਲਗਨ ਦੇ ਉੱਤੇ ਥੋੜ੍ਹਾ ਜਿਹਾ ਰੇੜਕਾ ਪੈ ਗਿਆ ਸੀ।
ਅੱਛਾ ਜੀ।
ਬਲਗਨ ਉਹ ਆਂਦੇ ਸੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ।
ਹਾਂ। ਅੱਛਾ ਜੀ।
ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਲਗਨ ਨਹੀਂ ਲੈ ਕੇ ਆਇਆ, ਤੇ ਉਹਨੇ ਫੇਰ ਜਾ ਕੇ ਪੁੱਛਿਆ ਵਾ ਕਿ ਸਾਡੇ ਜਿਹੜੇ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ।
ਹੂੰ। ਹੂੰ।
ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ, ਆਰਡਰ ਸਪਲਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁੰਦਾ।
ਹੂੰ।
ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ।
ਹੂੰ।
ਉਸ ਤੋਂ ਬਾਅਦ ਪੰਜ ਮਿੰਟ ਬਾਅਦ ਫੇਰ ਉਹ ਆ- ਆਇਆ ਵੀ ਹੁਣ ਤੇ ਦੇ ਦੇ।
ਅੱਛਾ ਜੀ। ਹੂੰ।
ਉਹ ਫੇਰ ਗਾੜੀਓਂ ਗਲਤ ਬੋਲਿਆ ਉਹਨੂੰ, ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਇੱਦਾਂ ਨਾ ਬੋਲ, ਮੈਨੇਜਰ ਨਾਲ ਸਾਡੀ ਗੱਲ ਕਰਾ, ਆਪੇ ਉਹਦੇ ਨਾਲ ਗੱਲ।
ਹੂੰ। ਹੂੰ। ਹੂੰ।
ਤੇ ਇੱਦਾਂ ਹੋਈ ਆ ਤੇ ਮੁੜ ਕੇ ਬਾਅਦ ਚ ਉਹਨੇ ਸਾਈਡ ਤੇ ਜਾ ਕੇ ਆਪਣੇ ਡੈਡੀ ਨੂੰ ਜਾਂ ਪਤਾ ਨਹੀਂ ਮਾਂ, ਸਾਨੂੰ ਨਹੀਂ ਪਤਾ, ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ।
ਹੂੰ। ਹੂੰ।
ਉਹਨਾਂ ਆਣ ਕੇ ਪੈਲਸ ਦੇ ਅੰਦਰ ਵੜਦਿਆਂ ਹੀ ਗਾਲਾਂ ਸਾਡੇ ਮੁੰਡਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ, ਚੰਗੇ ਨਹੀਂ ਲੱਗੀਦਾ।
ਹੂੰ।
ਉਹਨੇ ਜਦੋਂ ਫੇਰ ਆਣ ਕੇ ਉਹਨੇ ਚ- ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜ ਮਾਰਤੀ ਆ ਮੁੰਡੇ ਦੇ,
ਹੂੰ।
ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚਲਾਈ ਆ, ਛਾਤੀ ਦੇ ਵਿੱਚ ਵੱਜੀ ਆ, ਉੱਥੋਂ ਤਿਲਕਦੀ ਹੋਈ
ਹੂੰ। ਹੂੰ। ਹੂੰ।
ਅੰਦਰੋਂ ਦੀ ਗਈ ਆ, ਇਹ ਨਹੀਂ ਵੀ ਬਾਹਰੋਂ ਦੀ ਗਈ ਆ।
ਹੂੰ।
ਫਿਰ ਆਪਣਾ ਜਿਹੜਾ
ਬਾਗ।
ਬਾਂਹ ਦੇ ਵਿੱਚੋਂ ਦੀ ਲੰਘ ਕੇ ਸਾਰ ਪਾਰ ਹੋਈ ਆ, ਗੋਲੀ ਜਿਹੜੀ ਆ ਨਿਕਲ ਗਈ ਹੈ ਵਿੱਚੋਂ।
ਹੂੰ। ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕੋਈ ਸਾਢੇ ਕੁ ਨੌ ਦੇ ਟਾਈਮ ਦੇ ਕਰੀਬ ਹੈਗੀ ਆ। ਇਹ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ, ਬਹੁਤ ਜ਼ਿਆਦਾ ਗੁੰਡਾਗਰਦੀ ਆ।
ਹੂੰ।
ਉਹ ਆਪਣਾ ਟੌਰ ਪਾਉਣਾ ਚਾਹੁੰਦਾ ਸੀ ਇਹਨਾਂ ਤੇ, ਉਹ ਉਹਦੇ ਕਰਕੇ ਇਹਨੇ ਆਪਣਾ ਦਬ ਦਬ ਦਬਾਈਆ ਰੱਖ।
ਹੂੰ।
ਹਾਂਜੀ,
ਕੋਈ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਇਹਨੇ ਗੋਲੀ ਗਾਲੀ ਚਲਾਈ?
ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਪਤਾ ਵੀ ਰੱਖਦਾ ਜਾਂ ਨਹੀਂ ਰੱਖਦਾ।
ਹੂੰ।
ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ।
ਆਮ ਗੋਲੀ ਚੱਲੀ ਆ, ਕੀ ਕੀ ਸਮਝਦੇ ਹੋ ਪੰਜਾਬ 'ਚ ਕਿਸ ਤਰ੍ਹਾਂ?
ਅਸੀਂ ਤੇ ਮੁੱਖ ਮੰਤਰੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਵਾਰਦਾਤਾਂ 'ਤੇ ਠੱਲ ਪਾਉਣੀ ਚਾਹੀਦੀ ਆ, ਇਹੋ ਜਿਹੇ ਬਦਮਾਸ਼ਾਂ ਤੋਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਹੂੰ। ਕੀ ਲੱਗਦਾ ਸੀਸੀਟੀਵੀ ਹੋਏਗੀ, ਉਹ ਤਾਂ ਸੀਸੀਟੀਵੀ ਕੱਢਣੀ ਚਾਹੀਦੀ ਹੈ, ਜਿਹੜੀ ਮੌਕੇ ਦੀ ਵੀਡੀਓ ਉਹ ਕੱਢਣੀ ਚਾਹੀਦੀ ਤਾਂ ਜੋ ਪਤਾ ਲੱਗ ਸਕੇ ਗਲਤੀ ਗਲਤੀ ਕਿਸ ਦੀ ਹੈ।
ਉਹ ਕੱਢ ਲੈਂਦੀ ਹੈ ਜੀ ਐਸ ਐਸ ਸਾਹਿਬ ਨੇ, ਕੱਢ ਲੈਂਦੀ ਹੈ ਜੀ।
ਅੱਛਾ, ਕੱਢ ਲੈਂਦੀ ਆ। ਤੇ ਹੁਣ ਐਸਐਚਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊ।
ਉਹਦੇ ਵਿਸ਼ਵਾਸ ਪੂਰਾ ਦਿਵਾਉਣ ਡੇ ਜੀ ਸਾਨੂੰ।
ਅੱਛਾ ਜੀ।
ਗਾੜੀ ਵੇਖੋ ਜੋ ਹਮ,
ਤੇ ਹਾਲਾਤ ਕਿਸ ਤਰ੍ਹਾਂ ਦੇ ਬੱਚੇ ਦੇ ਹੁਣ?
ਬੱਚੇ ਦੇ ਹਾਲਾਤ ਤੇ ਕੱਲ੍ਹ ਤੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ,
ਹੂੰ
ਅੱਜ ਕੋਈ ਠੀਕ ਹੈ ਹੁਣ।
ਤੂੰ ਆਂਦਾ ਤੂੰ ਕੌਣ ਆ, ਅਸੀਂ ਨੱਥ ਪਾਉਣ ਜਾਣਨੇ ਆ।
ਹੂੰ ਹੂੰ
ਤੇ ਉਹ ਮੁੜ ਕੇ ਬਾਅਦ ਵਿੱਚ ਉਹਨੇ ਆਖਿਆ ਤੂੰ ਮੈਨੇਜਰ ਨਾਲ ਸਾਡੀ ਗੱਲ ਕਰਾ, ਜੇ ਤੂੰ ਹੁਣ ਨਹੀਂ ਜਾਣਦਾ ਤਾਂ ਮੈਨੇਜਰ ਨਾਲ ਗੱਲ ਕਰਾ। ਆਂਦਾ ਮੈਨੇਜਰ ਮੈਂ ਆ, ਮੈਨੇਜਰ ਹੋਰ ਤੋਂ ਥੋੜ੍ਹਾ ਕੋਈ ਆ, ਮੈਨੇਜਰ ਤੂੰ ਕੀ ਆਖਣਾ ਵਾ, ਮੈਂ ਮੈਨੇਜਰ ਵਾਂ, ਨਹੀਂ ਆ ਇੱਕ ਇੱਕ ਅਸੀਂ ਨਹੀਂ ਕਰਾਉਣਾ।
ਹੂੰ ਹੂੰ ਹੂੰ
ਉਹ ਉੱਥੇ ਮਾੜਾ ਮੋਟਾ ਉਹ ਫਿਰ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਊਗੀ, ਕਿਉਂ ਮੌਕਾ ਤੇ ਅਸੀਂ ਹੈ ਨਹੀਂ ਗੇ, ਜਾਂ ਸੁਣ ਕੇ ਸੁਣਾਏ ਸੁਣੀ ਸੁਣਾਈ ਗੱਲ ਆ ਜਿਹੜੀ ਉਹ ਆ।
ਹੂੰ। ਅੱਛਾ ਜੀ। ਤੇ ਫਿਰ ਉਸ ਤੋਂ ਬਾਅਦ ਗੋਲੀ ਕਿਹਨੇ ਚਲਾਈ ਹੈ ਜੀ ਉੱਥੇ ਫਿਰ?
ਹਾਂਜੀ, ਉਹ ਗੋਲੀਆਂ ਕੇਵਲ ਸਿੰਘ ਕੋ ਵਰਿਆਮ ਦਾ, ਉਹ ਅੱਗੇ ਵੀ ਦੱਸਦੇ ਆ ਵੀ ਅੱਗੇ ਵੀ ਉਹਨੇ ਚਲਾਈ ਸੀ
ਅੱਛਾ ਜੀ। ਹਾਂ
ਵਧੀਆ।
ਮ- ਉਹ ਵਰਿਆਮ ਪਿੰਡ ਦੇ ਵਿੱਚ ਨਾ, ਉਹਨਾਂ ਕਿਸੇ ਨਾਲ ਉਹਨਾਂ ਗੋਲੀ ਅੱਗੇ ਵੀ ਚਲਾਈ ਸੀ। ਉਹਨਾਂ ਕਿਤੇ ਫ- ਪੈਸੇ ਪੈਸੇ ਦੇ ਦੇ ਕੇ ਤੇ ਉਹਨੇ ਫੈਸਲਾ ਕਰ ਲਿਆ, ਤੇ ਉਦੋਂ ਉਹ ਤਿੜ ਗਿਆ ਤੇ ਉਹਨੂੰ ਨਾਂ ਉਹਦਾ ਪਾਇਆ ਵਾ ਅੱਜ ਕੱਲ੍ਹ ਸਾਰਿਆਂ ਲੋਕਾਂ ਨੇ ਵੀ ਇਹ ਇਹ ਜਿੱਥੇ ਪੰਗਾ ਲੈਂਦਾ ਪੰਗਾ ਲੈਂਦਾ ਤੇ ਇਹਦਾ ਦਿਮਾਗ ਮੈਡਲ ਵਾ, ਆਹ ਲੋਕਾਂ ਨੇ ਨਾਂ ਉਹਦਾ ਪਾਇਆ ਸਦਾਈ।
ਹਾਂ ਹਾਂ ਹਾਂ। ਤੇ ਕੀ ਸਮਝਦੇ ਹੋ ਕਿ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਜਾਂ
ਸਜ਼ਾ ਤੇ ਅਸੀਂ ਨੇ ਉਹਨੂੰ ਪੂਰੀ ਫੁੱਲ ਹੋਣੀ ਚਾਹੀਦੀ ਆ।
ਹਾਂ, ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਉਹ ਸੰਜੋਗ ਤੇ ਉਹ ਪਰਸੋਂ ਸਹੀ ਮਿਲ ਰਿਹਾ। ਆਹ ਪਰਸੋਂ ਤੋਂ
ਕੀ ਲੱਗਦਾ ਕਿ ਅ, ਫੜੇ ਜਾਣਗੇ ਦੋਸ਼ੀ ਜਿਹੜੇ ਨੇ ਜਿਨ੍ਹਾਂ ਨੇ ਗੋਲੀ ਚਲਾਈ?
ਦੇਖੋ ਖਿਆਲ ਤੇ ਹੈ ਵੀ ਫੜੇ ਜਾਣਗੇ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਐਸੇ ਗ- ਤੁਰੇ ਫਿਰਦੇ ਨੇ ਅਨਸਰ ਤੁਰੇ ਫਿਰਦੇ ਨੇ ਤੇ ਲੈ ਕੇ ਹਥਿਆਰ ਲੈ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹਾਲਾਤ ਕਿਸ ਤਰ੍ਹਾਂ ਦੇ ਬੱਚੇ ਦੇ ਹੁਣ?
ਬੱਚੇ ਹਾਲਾਤ ਤੇ ਅਜੇ ਮੈਂ ਮਿਲਿਆ ਨੀ ਗਾ।
ਹੂੰ। ਇੱਥੇ ਗੋਲੀ ਚੱਲੀ ਹੈ ਔਰ ਕੀ ਮਾਮਲਾ ਕੀ ਹੈ
ਇੱਕ ਕੇ ਕੇ ਐਫ ਸੀ ਕੱਥੂ ਨੰਗਲ ਲਾਗੇ ਪੈਂਦਾ ਜੀ, ਉੱਥੇ ਗੋਲੀ ਚੱਲੀ ਆ ਰਾਤ ਦੀ ਸਾਢੇ ਕੁ ਦਸ ਨੌ ਵਜੇ। ਤੇ ਐਸ ਐਚ ਓ ਸਾਹਿਬ ਆ ਰਹੇ, ਉਹ ਕਾਰਵਾਈ ਕਰਨ ਦੇ ਆ ਰਹੇ ਮੌਕੇ ਤੇ ਜੀ।
ਜੀ? ਤੇ ਪਿੰਡ ਦੇ ਸਰ ਅ, ਮੌਜੂਦਾ ਸਰਪੰਚ ਨੇ ਜਿਨ੍ਹਾਂ ਦੇ ਗੋਲੀ ਚੱਲੀ ਹੈ ਜੀ ਮੁੰਡੇ, ਉਹਨਾਂ ਦੇ ਮੁੰਡੇ ਬੇਟਾ ਆ, ਤੇ ਹੁਣ ਤੱਕ ਕੀ ਕਾਰਵਾਈ ਕੀਤੀ?
ਨਹੀਂ, ਉਹਨਾਂ ਦਾ ਬੇਟਾ ਜੀ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਕਾਰਵਾਈ ਕਰਨ ਦੇ ਜੀ, ਐਸ ਐਚ ਓ ਸਾਹਿਬ ਉਹਨਾਂ ਦਾ ਬਿਆਨ ਲੈ ਕੇ ਕਾਰਵਾਈ ਕਰਨ ਲੱਗੇ ਆ।
ਠੀਕ।
ਹਾਂਜੀ ਹਾਂਜੀ।